ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਫਿਰ ਲੈ ਕੇ ਆਏ ਹਾਂ ਬੂਟੀਕ ਵਰਕ ਦੇ ਸੂਟ, RESTOCK ਕਰਤੇ ਆ ਜੀ ਦੁਬਾਰਾ ਸੇਮ ਡਿਜ਼ਾਈਨ ਦੇ ਵਿੱਚ ਤੁਹਾਡੀ ਡਿਮਾਂਡ ਤੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਅਸੀਂ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਨੂੰ ਇੰਸਟਾ ਤੇ ਫੇਮਸ ਡਿਜ਼ਾਈਨ ਹੈ ਜੀ, ਕਾਫੀ ਡਿਮਾਂਡ ਰਹੀ ਹੈ ਇਹ ਵਾਲੇ ਸਟੱਫ ਦੀ। ਚੈੱਕ ਕਰੋ ਜੀ, ਇਹ ਵਾਲੇ ਡਿਜ਼ਾਈਨ 'ਚ ਲੈ ਕੇ ਆਏ ਹਾਂ ਸੂਟ ਅਸੀਂ, ਤੇ ਥੋੜਾ ਜਿਹਾ ਆਫ ਵਾਈਟ ਦੇ ਵਿੱਚ ਸੂਟ ਰਹਿਣਗੇ ਜੀ। ਆਫ ਵਾਈਟ ਦੇ ਵੀ ਕਾਫੀ ਡਿਮਾਂਡ ਸੀ, ਆਫ ਵਾਈਟ ਦੇ ਵਿੱਚ ਵੀ ਅਸੀਂ ਲੈ ਕੇ ਆਏ ਹਾਂ। ਚੈੱਕ ਕਰੋ ਜੀ, ਇਹ ਪੂਰਾ ਫਰੰਟ ਹੈਵੀ ਆਉਣਾ, ਬਹੁਤ ਪਿਆਰਾ ਵਰਕ ਰਹਿਣ ਵਾਲਾ ਜੀ, ਪੂਰਾ ਫਰੰਟ ਹੈਵੀ ਵਰਕ ਰਹੂਗਾ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਤੁਸੀਂ ਸਲਵਾਰ ਦੀ ਮੂਹਰੀ ਉੱਪਰ ਲਿਆ ਸਕਦੇ ਹੋ ਇਹ ਵਾਲਾ ਵਰਕ, ਜਿਵੇਂ ਤੁਹਾਨੂੰ ਅਸੀਂ ਪਿੱਕ ਤੇ ਦਿਖਾਇਆ ਉਦਾਂ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ ਸਲਵਾਰ ਦੀ ਮੂਹਰੀ ਤੇ ਲਿਆ ਕੇ ਇਹ ਵਾਲਾ ਵਰਕ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ ਉਹ ਸਾਢੇ ਸੱਤ ਸੌ ਰਹਿਣੀ ਆ ਜੀ। ਕੈਮਰਿਕ ਤੇ ਰੈਡੀ ਆ ਜੀ ਇਹ ਵਾਲਾ ਸੂਟ। ਦੇਖੋ ਜੀ, ਕੈਮਰਿਕ ਤੇ ਰੈਡੀ ਹੈ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣੀ ਹੈ। ਦੁਪੱਟਾ ਤੁਸੀਂ ਐਦਾਂ ਰੈਡੀ ਕਰ ਸਕਦੇ ਹੋ, ਦੁਪੱਟਾ ਇਹ ਸੂਟ ਨਾਲ ਅਟੈਚ ਨਹੀਂ ਹੈਗਾ, ਦੁਪੱਟਾ ਸਾਡੇ ਕਸਟਮਰ ਦੇ ਦੁਪੱਟੇ ਰਹਿਣ ਵਾਲੇ ਆ ਜੀ। ਤੇ ਇਹ ਦੇਖੋ ਜੀ, ਐਦਾਂ ਦਾ ਕਰ ਸਕਦੇ ਹੋ ਤੁਸੀਂ ਇਸ ਸੂਟ ਦੇ ਨਾਲ ਦੁਪੱਟਾ ਰੈਡੀ। ਦੇਖੋ ਬਹੁਤ ਪਿਆਰੀ ਲੁੱਕ ਆਉਣੀ ਹੈ ਜੀ, ਆਫ ਵਾਈਟ ਸੂਟ ਦੇ ਨਾਲ ਐਦਾਂ ਦਾ ਦੁਪੱਟਾ ਰੈਡੀ ਕਰ ਸਕਦੇ ਹੋ। ਇਹ ਵਾਲਾ ਜਿਹੜਾ ਅਸੀਂ ਦੁਪੱਟਾ ਰੈਡੀ ਕੀਤਾ ਜੀ, ਇਹ ਮੂੰਗਾ ਚੈੱਕ ਤੇ ਕੀਤਾ। ਅਸੀਂ ਕਾਫੀ ਆਫਰ ਦੇ ਵਿੱਚ ਦੁਪੱਟੇ ਲੈ ਕੇ ਆਉਂਦੇ ਰਹਿੰਦੇ ਹਾਂ ਮੂੰਗਾ ਚੈੱਕ ਦੇ ਵਿੱਚ, ਉਹੀ ਮੂੰਗਾ ਚੈੱਕ ਦੇ ਵਿੱਚ ਦੁਪੱਟਾ ਰੈਡੀ ਕੀਤਾ ਜੀ। ਬਾਕੀ ਫਿਨਿਸ਼ਿੰਗ ਪੱਟੀ ਲਗਾਈ ਹੈ ਜੀ, ਦੇਖ ਸਕਦੇ ਹੋ ਇਹ ਸਾਡੇ ਕਸਟਮਰਾਂ ਦਾ ਦੁਪੱਟਾ, ਫਿਨਿਸ਼ਿੰਗ ਪੱਟੀ ਲਗਾਈ ਹੈ। ਤੁਹਾਨੂੰ ਤੁਹਾਨੂੰ ਆਈਡੀਆ ਦੇ ਰਹੇ ਹਾਂ ਜੀ, ਐਦਾਂ ਦਾ ਦੁਪੱਟਾ ਤੁਸੀਂ ਇਹਦੇ ਨਾਲ ਬਣਵਾ ਸਕਦੇ ਹੋ। ਬਹੁਤ ਪਿਆਰਾ ਸੂਟ ਰਹਿਣਾ। ਅੱਜ ਇਹਦੀ ਪ੍ਰਾਈਸ ਕੈਮਰਿਕ ਸਟੱਫ ਤੇ ਰਹਿਣੀ ਆ ਜੀ, ਤੇ ਪ੍ਰਾਈਸ ਅਸੀਂ ਦੇ ਰਹੇ ਹਾਂ ਸਾਢੇ ਸੱਤ ਸੌ ਦੇ ਵਿੱਚ ਸੂਟ ਦੇ ਰਹੇ ਹਾਂ ਜੀ। ਚੈੱਕ ਕਰੀ ਚਲੋ ਕਲਰ ਇਹਦੇ, ਠੀਕ ਹੈ ਜੀ। ਇਹ ਆਫ ਵਾਈਟ ਦੇ ਵਿੱਚ ਰਹਿਣ ਵਾਲਾ ਸੀਗਾ, ਇਹਦੇ ਉੱਪਰ ਮਹਿਰੂਨ ਵਰਕ ਹੋਇਆ ਆਫ ਵਾਈਟ ਦੇ ਉੱਪਰ। ਇਸ ਤੋਂ ਅਗਲਾ ਜਿਹੜਾ ਵਰਕ ਆਊਗਾ ਜੀ ਉਹ ਵਾਈਨ ਸ਼ੇਡ ਦੇ ਵਿੱਚ ਆਊਗਾ, ਠੀਕ ਹੈ ਜੀ। ਇਹ ਵਾਈਨ ਸ਼ੇਡ ਦੇ ਵਿੱਚ ਆਣਾ, ਜੇ ਕਿਸੇ ਕੋਲੇ ਵਾਈਨ ਕਲਰ ਦਾ ਦੁਪੱਟਾ ਤਾਂ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਜਿਹੜੇ ਫਲਾਵਰ ਆਉਣੇ ਆ ਜੀ ਇਹਦੇ ਉੱਪਰ, ਇਹ ਵੀ ਆਫ ਵਾਈਟ ਤੇ ਰੈਡੀ ਹੈ। ਇਹ ਵਾਲੇ ਜਿਹੜੇ ਫਲਾਵਰ ਆਉਣੇ ਆ ਜੀ, ਇਹ ਵਾਈਨ ਸ਼ੇਡ ਦੇ ਆਣੇ ਆ, ਤੇ ਇਹ ਵਾਲੀਆਂ ਆਉਣੀਆਂ ਜੀ ਇਹਦੀ ਸਲਵਾਰ ਦੀ ਮੂਹਰੀ। ਦੇਖੋ ਜੀ, ਇਹ ਸਲਵਾਰ ਦੀ ਮੂਹਰੀ ਆਉਣੀ ਆ। ਇਹਦੀ ਪ੍ਰਾਈਸ ਜਿਹੜੀ ਰਹਿਣੀ ਆ ਸਾਢੇ ਸੱਤ ਸੌ ਰਹਿਣੀ ਆ ਜੀ। ਚੈੱਕ ਕਰੀ ਚਲੋ ਸੂਟ, ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਲੈ ਕੇ ਆਏ ਅੱਜ ਤੁਹਾਡੇ ਵਾਸਤੇ। ਇੱਕ ਇਹਦੇ ਵਿੱਚ ਕਲਰ ਆਉਣਾ ਜੀ ਇਹ ਵਾਲਾ, ਇਹਨੂੰ ਗਾਚੀ ਕਲਰ ਕਹਿ ਸਕਦੇ ਆ। ਇਹ ਵੀ ਕੈਮਰਿਕ ਦੇ ਰਹੂਗਾ ਜੀ, ਇਹ ਗਾਚੀ ਕਲਰ ਹੈ, ਚੈੱਕ ਕਰੋ ਜੀ। ਇਹਦੀ ਪ੍ਰਾਈਸ ਸਾਢੇ ਸੱਤ ਸੌ ਆ ਕਿਉਂਕਿ ਇਹ ਕੈਮਰਿਕ ਤੇ ਰੈਡੀ ਹੈ। ਦੇਖੋ ਜੀ, ਇਹ ਗਾਚੀ ਕਲਰ ਆਊਗਾ, ਪੂਰਾ ਫਰੰਟ ਹੈਵੀ ਰਹਿਣ ਵਾਲਾ ਜੀ, ਬਹੁਤ ਪਿਆਰਾ ਜਿਹਾ। ਤੇ ਐਦਾਂ ਹੀ ਇਹਦੀ ਸਲੀਵਸ ਰੈਡੀ ਆ। ਐਦਾਂ ਹੀ ਤੁਸੀਂ ਇਹਦੇ ਨਾਲ ਵਾਈਨ ਸ਼ੇਡ ਦਾ ਦੁਪੱਟਾ ਕਰ ਸਕਦੇ ਹੋ ਡਾਈ, ਜਿਵੇਂ ਮੈਰੂਨ ਕਲਰ ਦਾ ਲਾਇਆ ਤੁਸੀਂ ਇਹਦੇ ਨਾਲ ਵਾਈਨ ਕਲਰ ਦਾ ਦੁਪੱਟਾ ਡਾਈ ਕਰ ਲਓ, ਠੀਕ ਹੈ ਜੀ। ਇਸ ਤੋਂ ਅਗਲਾ ਕਲਰ ਆਉਣਾ ਜੀ ਸਾਡੇ ਕੋਲੇ, ਇਹ ਗਾਚੀ ਕਲਰ ਤੇ ਵਾਈਨ ਸ਼ੇਡ ਦਾ ਵਰਕ ਸੀ, ਇਹ ਗਾਚੀ ਕਲਰ ਤੇ ਪਿੰਕ ਸ਼ੇਡ ਦਾ ਵਰਕ ਹੈ ਜੀ।
ਚੈੱਕ ਕਰੋ ਜੀ, ਇਹ ਵੀ ਗਾਚੀ ਵਾਲਾ ਕਲਰ ਹੈ, ਪਰ ਇਹਦੇ ਉੱਪਰ ਕਲਰ ਵਰਕ ਆਉਣਾ ਪਿੰਕ ਸ਼ੇਡ ਦਾ। ਜੇ ਕਿਸੇ ਕੋਲੇ ਪਿੰਕ ਸ਼ੇਡ ਦੇ ਦੁਪੱਟੇ ਹੈਗੇ ਆ ਪਹਿਲਾਂ ਹੀ, ਆਪਣੇ ਕੋਲੇ ਇਦਾਂ ਦੇ ਡਬਲ ਸ਼ੇਡ ਦੇ ਵਿੱਚ ਦੁਪੱਟੇ ਰੈਡੀ ਹੁੰਦੇ ਆ ਜੀ ਹਰ ਇੱਕ ਭੈਣ ਦੇ ਕੋਲ, ਤਾਂ ਤੁਸੀਂ ਇਹਦੇ ਨਾਲ ਪਿੰਕ ਸ਼ੇਡ ਦਾ ਦੁਪੱਟਾ ਲਗਾ ਸਕਦੇ। ਇਹਦੇ ਉੱਪਰ ਪਿੰਕ ਕਲਰ ਦਾ ਵਰਕ ਹੈ। ਇਹਦੀ ਸਲਵਾਰ ਦਾ ਵਰਕ ਦਿਖਾਵਾਂਗੇ ਜੀ। ਦੇਖੋ, ਇਹ ਵਾਲਾ ਆਉਣਾ ਹੈ ਸਲਵਾਰ ਦਾ ਵਰਕ। ਕਲਰ ਬਹੁਤ ਪਿਆਰਾ ਜੀ, ਗਾਚੀ ਜਿਹਾ ਕਲਰ, ਗੋਲਡਨ ਸ਼ੇਡ ਦੀ ਵਿੱਚ ਆ ਜਾਂਦਾ ਜੀ ਇਹ ਵਾਲਾ ਕਲਰ। ਦੇਖੋ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ। ਇਹ ਚੈੱਕ ਬਰਬਰੀ ਤੇ ਹੈ ਜੀ। ਇਹ ਸਟੱਫ ਥੋੜਾ ਜਿਹਾ ਬੈਸਟ ਸਟੱਫ ਦੇ ਉੱਪਰ ਲੈ ਕੇ ਆਏ ਆ। ਇਹ ਆਊਗਾ ਜੀ ਚੈੱਕ ਬਰਬਰੀ ਉੱਪਰ, ਥੋੜਾ ਜਿਹਾ ਮਹਿੰਗਾ ਸਟੱਫ ਹੈ ਇਹ। ਦੇਖੋ ਜੀ, ਇਹ ਚੈੱਕ ਬਰਬਰੀ ਦੇ ਉੱਪਰ ਰੈਡੀ ਹੈ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ ਤੇ ਨਾਲੇ ਰਹਿਣੀਆਂ ਇਹਦੀਆਂ ਇਹ ਵਾਲੀ ਆਉਣੀ ਹੈ ਜੀ ਇਹਦੀਆਂ ਸਲਵਾਰ ਦਾ ਵਰਕ। ਦੇਖੋ ਜੀ, ਇਹ ਸਲਵਾਰ ਦਾ ਵਰਕ ਆਣਾ ਜੀ, ਠੀਕ ਹੈ। ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣਨਾ ਜੀ ਇਹ ਰੈਡੀ ਹੋ ਕੇ। ਚੈੱਕ ਕਰੋ, ਇਹ ਨਾ ਤੁਹਾਨੂੰ ਦੁਪੱਟਾ ਦਿਖਾ ਦਿੰਦੇ ਆ ਕਿੱਦਾਂ ਰੈਡੀ ਹੋਣਾ। ਬਹੁਤ ਪਿਆਰਾ ਦੁਪੱਟਾ ਰੈਡੀ ਹੋਣਾ, ਐਦਾਂ ਪੀਚ ਕਲਰ ਦਾ ਦੁਪੱਟਾ। ਇਹ ਵੀ ਸਾਡੇ ਕਸਟਮਰ ਦਾ ਦੁਪੱਟਾ ਜੀ। ਇਹ ਨਾਲ ਐਦਾਂ ਦਾ ਦੁਪੱਟਾ ਰੈਡੀ ਕਰ ਲਓ। ਦੇਖੋ ਜੀ, ਇਹ ਵਾਲਾ ਐਦਾਂ ਦਾ ਕਰ ਲਓ ਦੁਪੱਟਾ ਰੈਡੀ। ਤੁਹਾਨੂੰ ਦੁਪੱਟੇ ਦਾ ਆਈਡੀਆ ਦੇ ਦਿੰਦੀ ਆ। ਦੇਖੋ ਜੀ, ਇਹ ਵਾਲੀ ਇਹ ਵਾਲੀ ਲੱਗੀ ਹੈ ਜਿਹਦੇ ਉੱਪਰ ਫਿਨਿਸ਼ਿੰਗ ਪੱਟੀ। ਇਹ ਵਾਲੀ ਸੀ ਫਿਨਿਸ਼ਿੰਗ ਪੱਟੀ ਥੋੜੀ ਲੈਸ ਦੇ ਕੇ ਲਗਾਈ ਹੈ। ਇਹਦੇ ਉੱਪਰ ਲੈਸ ਲਗਾਈ ਹੈ ਜੀ, ਨਾਲੇ ਫਿਨਿਸ਼ਿੰਗ ਪੱਟੀ ਲਗਾਈ ਹੈ, ਥੋੜੀ ਜਿਹੀ ਜ਼ਿਆਦਾ ਗ੍ਰੇਸ ਆ ਜਾਂਦੀ ਹੈ। ਦੇਖੋ ਜੀ, ਠੀਕ ਹੈ ਜੀ। ਐਦਾਂ ਦਾ ਇਸ ਐਦਾਂ ਦੇ ਸੂਟ ਨਾਲ ਕਰ ਲਓ ਦੁਪੱਟਾ ਰੈਡੀ। ਇਹ ਪੀਚ ਕਲਰ ਦਾ ਸੂਟ ਹੈ, ਪਿੰਕਿਸ਼ ਪੀਚ ਜੇ ਕਲਰ ਦਾ ਸੂਟ ਰਹਿਣਾ। ਬਹੁਤ ਸੋਹਣੇ ਸੂਟ ਬਣਦੇ ਆ ਜੀ ਐਦਾਂ ਦੇ ਤੁਹਾਡੇ।
ਇਹ ਵਾਲਾ ਕਲਰ ਦੇਖੋ ਜੀ, ਜਿਹੜਾ ਤੁਹਾਨੂੰ ਮੈਂ ਗਾਚੀ ਕਲਰ ਦਿਖਾਇਆ ਸੀ, ਤੁਸੀਂ ਇਹਦੇ ਨਾਲ ਦੁਪੱਟਾ ਇਦਾਂ ਦਾ ਰੈਡੀ ਕਰ ਸਕਦੇ ਹੋ ਜੀ। ਦੇਖੋ, ਇਹ ਵੀ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ। ਇਹਦੇ ਉੱਪਰ ਲੈਸ ਲਗਾਈ, ਫਿਨਿਸ਼ਿੰਗ ਪੱਟੀ ਨਹੀਂ ਦਿੱਤੀ ਗਈ। ਦੇਖੋ ਜੀ, ਇਦਾਂ ਦੇ ਦੁਪੱਟੇ ਤੁਸੀਂ ਇਹਨਾਂ ਨਾਲ ਡਾਈ ਕਰ ਸਕਦੇ ਹੋ। ਵਾਈਨ ਸ਼ੇਡ ਦੀ ਆ ਫਲਾਵਰ ਪਵਾ ਲਓ ਜੀ ਵਿੱਚ ਇਹਦੇ। ਇਸ ਤੋਂ ਅੱਗੇ ਆਊਗਾ ਜੀ ਇਹ ਵਾਲਾ ਕਲਰ। ਇਹ ਵੀ ਚੈੱਕ ਬਰਬਰੀ ਤੇ ਰੈਡੀ ਆ ਜੀ। ਦੇਖੋ, ਇਹ ਪਰਪਲ ਜਿਹਾ ਕਲਰ ਆਉਣਾ ਜੀ, ਬਹੁਤ ਪਿਆਰਾ ਰਹਿਣ ਵਾਲਾ ਸੂਟ ਪਰਪਲ ਕਲਰ ਦੇ ਵਿੱਚ। ਦੇਖੋ, ਤੇ ਸਟੱਫ ਰਹਿਣਾ ਜੀ ਚੈੱਕ ਬਰਬਰੀ, ਠੀਕ ਹੈ ਜੀ। ਕਾਟਨ ਚੈੱਕ ਬਰਬਰੀ ਰਹਿਣੀ। ਨਜ਼ਦੀਕ ਤੋਂ ਤੁਹਾਨੂੰ ਸਟੱਫ ਦਾ ਕੁਆਲਿਟੀ ਦਿਖਾ ਦਿੰਨੇ ਆ। ਵਿਦਆਊਟ ਲਾਈਨਿੰਗ ਬਣਨੇ ਜੀ ਸੂਟ ਕਾਟਨ ਦੇ ਸਾਰੇ। ਦੇਖੋ ਜੀ, ਚੈੱਕ ਬਰਬਰੀ ਹੈ ਜੀ, ਸਟੱਫ ਬਹੁਤ ਫਾਈਨ ਹੈ ਤੇ ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਜੀ। ਇਹ ਸਲੀਵਸ ਰਹਿਣੀਆਂ ਤੇ ਇਹ ਵਾਲੀਆਂ ਰਹਿਣੀ ਜੀ ਸਲਵਾਰ ਦਾ ਵਰਕ। ਦੇਖੋ, ਇਹ ਸਲਵਾਰ ਦਾ ਵਰਕ ਆਉਣ ਵਾਲਾ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਹੈ ਜੀ। ਚੈੱਕ ਬਰਬਰੀ ਦੀ ਪ੍ਰਾਈਸ ਸਾਢੇ ਅੱਠ ਸੌ ਰਹਿਣ ਵਾਲੀ ਹੈ ਜੀ, ਠੀਕ ਹੈ। ਇਹਦੇ ਵਿੱਚ ਇੱਕ ਆਊਗਾ ਜੀ ਪਿੰਕਿਸ਼ ਥੋੜਾ ਜਿਹਾ ਆ ਪਿੰਕਿਸ਼ ਜਿਹਾ ਕਲਰ ਹੈ, ਪਿਆਜੀ ਜਿਹਾ ਕਲਰ ਵੀ ਆਪਾਂ ਨੂੰ ਕਹਿ ਸਕਦੇ ਆ। ਬਹੁਤ ਪਿਆਰਾ ਕਲਰ ਰਹਿਣ ਵਾਲਾ, ਚੈੱਕ ਕਰੋ ਜੀ। ਇਹ ਸਲਵਾਰ ਦਾ ਵਰਕ ਆਉਣਾ, ਠੀਕ ਹੈ ਜੀ। ਇਹ ਸਲੀਵਸ ਆਉਣੀ ਹੈ ਤੇ ਇਹ ਵੀ ਸਲਵਾਰ ਦਾ ਵਰਕ ਆਉਣਾ ਜੀ ਤੁਹਾਡਾ। ਤੇ ਇਹਨੂੰ ਫਰੰਟ ਦਾ ਵਰਕ ਤੁਹਾਨੂੰ ਦਿਖਾ ਦਿੰਨੇ ਆ। ਇਹ ਵੀ ਚੈੱਕ ਬਰਬਰੀ ਤੇ ਰੈਡੀ ਹੈ ਜੀ। ਦੇਖੋ ਜੀ, ਇਹ ਪੂਰਾ ਸ਼ਰਟ ਦਾ ਫਰੰਟ ਹੈ ਜੀ। ਦੇਖੋ, ਇਹ ਪੂਰਾ ਸ਼ਰਟ ਦਾ ਫਰੰਟ ਰਹਿਣਾ, ਠੀਕ ਹੈ ਜੀ। ਤੇ ਇਹ ਵਾਲੀ ਰਹਿਣੀ ਆ ਜੀ ਇਹਦੀ ਸਲਵਾਰ ਦਾ ਵਰਕ। ਇਹ ਬੜਾ ਪਿਆਜੀ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਤੇ ਇਹਦੀ ਪ੍ਰਾਈਸ ਸਾਢੇ ਅੱਠ ਸੌ ਰਹਿਣੀ ਹੈ। ਚੈੱਕ ਬਰਬਰੀ ਤੇ ਰੈਡੀ ਹੈ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਆਊਗਾ, ਇਹ ਵੀ ਆਊਗਾ ਜੀ ਪਿੰਕ ਕਲਰ। ਇਹ ਆਉਣਾ ਜੀ ਪਿੰਕ ਜਾਂ ਲਾਈਟ ਪਿੰਕ ਕਲਰ ਆਉਣਾ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਲਾਈਟ ਪਿੰਕ ਦੇ ਉੱਪਰ ਪਿੰਕ ਕਲਰ ਦਾ ਵਰਕ ਹੋਇਆ। ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ ਤੇ ਐਦਾਂ ਦੇ ਰਹਿਣੇ ਆ ਜੀ ਇਹਦੇ ਨਾਲ ਆਹ ਵਾਲੀ ਰਹਿਣੀ ਹੈ ਜੀ ਸਲਵਾਰ ਦਾ ਵਰਕ। ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਕੈਮਰਿਕ ਤੇ ਰੈਡੀ ਹੈ, ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣੀ ਹੈ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਇਹਦੇ ਨਾਲ ਵੀ ਇਦਾਂ ਦਾ ਡਬਲ ਸ਼ੇਡ ਦਾ ਦੁਪੱਟਾ ਤੁਸੀਂ ਕਰਵਾ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਇਹ ਵੀ ਚੈੱਕ ਬਰਬਰੀ ਤੇ ਰੈਡੀ ਹੋਏ ਆ। ਦੇਖੋ ਜੀ, ਚੈੱਕ ਬਰਬਰੀ ਤੇ ਹੋਇਆ ਜੀ ਰੈਡੀ ਇਹ ਵਾਲੇ ਸੂਟ। ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਬਣੇ ਹੋਏ ਆ। ਦੇਖੋ, ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ ਇਹਦਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ। ਇਹ ਵਾਲਾ ਬਣਿਆ ਹੋਇਆ ਘੇਰਾ ਜੀ ਚੈੱਕ ਬਰਬਰੀ ਤੇ ਰਹੂਗਾ ਤੇ ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਤਾਂ ਇਹਦੀ ਪ੍ਰਾਈਸ ਅੱਠ ਸੌ ਰੁਪਏ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਚੈੱਕ ਬਰਬਰੀ ਤੇ ਰੈਡੀ ਆ, ਪ੍ਰਾਈਸ ਰਹੂਗੀ ਇਹਦੀ ਅੱਠ ਸੌ ਰੁਪਏ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਪ੍ਰਾਈਸ ਇਹਦੀ ਅੱਠ ਸੌ ਰਹਿਣੀ ਹੈ। ਅਗਲਾ ਕਲਰ ਆਉਣਾ ਖਾਦੀ ਦੇ ਉੱਪਰ। ਇਹ ਚੈੱਕ ਬਰਬਰੀ ਤੇ ਸੀਗਾ, ਇਹ ਖਾਦੀ ਤੇ ਹੈ ਜੀ। ਦੇਖੋ ਜੀ, ਇਹ ਖਾਦੀ ਤੇ ਆਊਗਾ ਜੀ। ਬਹੁਤ ਸੋਹਣਾ ਬਣਿਆ ਹੋਇਆ ਸੂਟ। ਦੇਖੋ ਜੀ, ਇਹ ਖਾਦੀ ਤੇ ਆਣਾ ਜੀ ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਨਾਲ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਇਹ ਵਾਲਾ ਬਣਿਆ ਹੋਇਆ ਜੀ ਘੇਰਾ ਇਹਦਾ। ਦੇਖੋ ਜੀ, ਪ੍ਰਾਈਸ ਰਹਿਣੀ ਇਹਦੀ ਅੱਠ ਸੌ ਰੁਪਏ, ਕਿਉਂਕਿ ਖਾਦੀ ਤੇ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲਾ ਵੀ। ਦੇਖੋ, ਇਹ ਵਾਲਾ ਆਉਣਾ ਜੀ ਇਹਦਾ ਘੇਰਾ। ਠੀਕ ਹੈ, ਪ੍ਰਾਈਸ ਰਹੂਗੀ ਇਹਦੀ ਅੱਠ ਸੌ। ਦੂਸਰਾ ਕਲਰ ਆਊਗਾ ਜੀ ਇਹਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਗ੍ਰੇ ਤੇ ਆਊਗਾ। ਦੇਖੋ, ਇਹ ਗ੍ਰੇ ਕਲਰ ਹੈ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹ ਇਹਦਾ ਬਣਿਆ ਹੋਇਆ ਘੇਰਾ ਜੀ ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਸਲੀਵਸ। ਚੈੱਕ ਕਰੋ, ਖਾਦੀ ਤੇ ਇਹਦਾ ਸਟਾਫ ਰਹਿਣਾ ਜੀ ਚੈੱਕ ਬਰਬਰੀ। ਦੇਖੋ, ਇਹ ਵਾਲੀਆਂ ਸਲੀਵਸ ਰਹਿਣੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਇਹ ਬਣਿਆ ਹੋਇਆ ਘੇਰਾ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਪ੍ਰਾਈਸ ਅੱਠ ਸੌ ਰਹੂਗੀ ਜੀ। ਚੈੱਕ ਬਰਬਰੀ ਤੇ ਰੈਡੀ ਹੈ ਇਹ। ਤੇ ਇਹ ਵਾਲਾ ਆਊਗਾ ਜੀ ਮਹਿੰਦੀ ਕਲਰ, ਇਹ ਵੀ ਚੈੱਕ ਬਰਬਰੀ ਤੇ ਰੈਡੀ ਹੈ। ਲਓ ਜੀ, ਇਹ ਵੀ ਚੈੱਕ ਬਰਬਰੀ ਤੇ ਰੈਡੀ ਹੈ, ਬਹੁਤ ਪਿਆਰਾ ਸੂਟ ਬਣਿਆ ਹੋਇਆ ਚੈੱਕ ਬਰਬਰੀ ਤੇ। ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ। ਦੇਖੋ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਹੋਣੀਆਂ, ਮਹਿੰਦੀ ਕਲਰ ਆਊਗਾ, ਸਟੱਫ ਰਹਿਣਾ ਚੈੱਕ ਬਰਬਰੀ, ਬਹੁਤ ਸੋਹਣਾ ਸਟੱਫ ਹੈ ਜੀ, ਫਾਈਨ ਕੁਆਲਿਟੀ ਦਾ। ਤੇ ਪ੍ਰਾਈਸ ਰਹਿਣੀ ਇਹਦੀ ਅੱਠ ਸੌ ਰੁਪਏ।
ਇਹ ਗਾਜਰੀ ਸ਼ੇਡ ਚ ਆਊਗਾ ਜੀ, ਪਿੰਕਿਸ਼ ਗਾਜਰੀ ਜੀ ਜਾਂ ਸ਼ੇਡ ਚ ਆਣਾ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ ਵੀ। ਦੇਖੋ ਪੂਰਾ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਸਲੀਵਸ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਸਲੀਵਸ, ਸਟੱਫ ਰਹਿਣਾ ਚੈੱਕ ਬਰਬਰੀ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਜੀ ਇਹਦੀਆਂ, ਤੇ ਇਹ ਬਣਿਆ ਹੋਇਆ ਜੀ ਘੇਰਾ ਇਹਦਾ। ਦੇਖੋ ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਚੈੱਕ ਕਰੋ ਜੀ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਅੱਠ ਸੌ, ਚੈੱਕ ਬਰਬਰੀ ਤੇ ਹੈ ਜੀ। ਇੱਕ ਇਹ ਵਾਲਾ ਕਲਰ ਦੇਖੋ ਜੀ, ਲਵੈਂਡਰ ਕਲਰ ਤੇ ਆਊਗਾ ਜੀ, ਲਾਈਟ ਜਾਂ ਲਵੈਂਡਰ ਕਲਰ ਤੇ ਆਉਣ ਵਾਲਾ ਸੂਟ ਹੈ। ਦੇਖੋ ਜੀ, ਬਹੁਤ ਪਿਆਰਾ ਸੂਟ ਬਣਿਆ ਹੋਇਆ, ਘੇਰਾ ਇਹਦਾ ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਪੂਰਾ ਫੁੱਲ ਹੈਵੀ, ਬਹੁਤ ਪਿਆਰਾ ਵਰਕ ਹੋਇਆ ਇਹਦੇ ਉੱਪਰ। ਤੇ ਇਹਦੀ ਜਿਹੜੀਆਂ ਸਲੀਵਸ ਰਹਿਣੀਆਂ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣ ਵਾਲੀਆਂ ਜੀ। ਦੇਖੋ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ, ਤੇ ਇਹ ਵਾਲਾ ਬਣਿਆ ਹੋਇਆ ਜੀ ਘੇਰਾ। ਤੇ ਪ੍ਰਾਈਸ ਜਿਹੜੀ ਰਹਿਣੀ ਹੈ ਇਹਦੀ ਅੱਠ ਸੌ ਰੁਪਏ ਰਹਿਣੀ ਹੈ, ਚੈੱਕ ਬਰਬਰੀ ਸਟੱਫ ਰਹੂਗਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ, ਇਹਦੀ ਵੀ ਤੁਹਾਨੂੰ ਪਿਕ ਦਿਖਾਵਾਂਗੇ। ਦੇਖ ਸਕਦੇ ਹੋ ਜੀ, ਇਹ ਵਾਲਾ ਡਿਜ਼ਾਈਨ ਆਊਗਾ ਸੂਟ ਦਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਹੈ। ਤਾਂ ਇਹ ਵਾਲੀਆਂ ਰਹਿਣੀਆਂ, ਇਹ ਪੂਰਾ ਨੈਕ ਤੇ ਵਰਕ ਆਉਣਾ ਜੀ, ਸਟੱਫ ਰਹਿਣਾ ਕੈਮਰਿਕ, ਸਕਾਈ ਬਲੂ ਕਲਰ ਹੈ, ਸਕਾਈ ਬਲੂ ਕਲਰ ਹੈ ਜੀ। ਪੂਰਾ ਨੈਕ ਇਹਦਾ ਫੁੱਲ ਹੈਵੀ ਬਣਿਆ ਹੋਇਆ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਚੈੱਕ ਕਰੋ ਜੀ। ਇਹ ਕੈਮਰਿਕ ਤੇ ਹੈਗਾ ਤੇ ਕਲਰ ਰਹਿਣਾ ਸਕਾਈ ਬਲੂ ਕਲਰ ਜਾਂ, ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣੀ ਹੈ ਜੀ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਕਲਰ ਹੁਣ ਸਹੀ ਆ ਰਿਹਾ, ਜਿਹੜਾ ਸੇਮ ਸੇਮ ਕਲਰ ਹੈ ਜੀ ਐਦਾਂ ਦਾ ਹੁਣ ਵੀਡੀਓ 'ਚ ਆ ਰਿਹਾ, ਪਹਿਲਾਂ ਥੋੜਾ ਡਲ ਆ ਰਿਹਾ ਸੀ, ਇਹ ਵਾਲਾ ਸੇਮ ਕਲਰ ਹੈ ਜੀ ਇਹਦਾ। ਬਹੁਤ ਪਿਆਰਾ ਨੈਕ ਬਣਿਆ ਹੋਇਆ, ਕੈਮਰਿਕ ਸਟੱਫ ਤੇ ਆ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਅਗਲਾ ਆਊਗਾ ਜੀ ਗ੍ਰੇ ਕਲਰ, ਇਹ ਵੀ ਕੈਮਰਿਕ ਤੇ ਰੈਡੀ ਹੈ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ, ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ, ਕੈਮਰਿਕ ਤੇ ਰੈਡੀ ਹੈ ਜੀ। ਤੇ ਇਹ ਵਾਲੀਆਂ ਰਹਿਣੀਆਂ ਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਲਓ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਆ, ਸਾਢੇ ਸੱਤ ਸੌ ਦੀ ਪ੍ਰਾਈਸ ਰਹੂਗੀ। ਅਗਲਾ ਕਲਰ ਆਊਗਾ ਜੀ ਇਹਦੇ ਵਿੱਚ ਲੈਮਨ ਕਲਰ। ਦੇਖੋ ਜੀ, ਇਹ ਵਾਲਾ ਕਲਰ ਆਉਣਾ ਇਹ ਚ ਲੈਮਨ ਕਲਰ।
ਲਓ ਜੀ, ਇਹ ਲੈਮਨ ਕਲਰ ਆਉਣ ਵਾਲਾ, ਬਹੁਤ ਪਿਆਰਾ ਜਿਹਾ ਕਲਰ ਰਹੂਗਾ ਜੀ ਲੈਮਨ ਕਲਰ। ਤਾਂ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਪ੍ਰਾਈਸ ਸਾਢੇ ਸੱਤ ਸੌ ਰਹੂਗੀ ਜੀ। ਦੇਖੋ ਜੀ, ਤੁਹਾਨੂੰ ਪੂਰਾ ਫੁੱਲ ਹੈਵੀ ਵਰਕ ਕਰਵਾ ਕੇ ਦਿੰਦੇ ਆ ਪੂਰੀ ਫਿਨਿਸ਼ਿੰਗ ਦੇ ਨਾਲ, ਤੇ ਰੇਟ ਵੀ ਸਾਡੇ ਜੈਨੂਅਲ ਜਿਹੇ ਹੁੰਦੇ ਆ। ਦੇਖੋ ਜੀ, ਇਹ ਵਾਲਾ ਦੇਖੋ, ਇਹ ਵੀ ਕੈਮਰਿਕ ਤੇ ਰੈਡੀ ਆ ਜੀ। ਠੀਕ ਹੈ ਜੀ, ਕੈਮਰਿਕ ਤੇ ਰੈਡੀ ਆ। ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਇਹਦੀਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਪ੍ਰਾਈਸ ਸਾਢੇ ਸੱਤ ਸੌ ਰਹੂਗੀ ਜੀ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਖਾਦੀ ਤੇ ਆਊਗਾ ਜੀ। ਇਹ ਵਾਲਾ ਜਿਹੜਾ ਕਲਰ ਹੈ ਖਾਦੀ ਤੇ ਆਉਣ ਵਾਲਾ। ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਇਹ ਵਾਲੀਆਂ ਸਲੀਵਸ ਰਹਿਣੀਆਂ, ਖਾਦੀ ਤੇ ਰੈਡੀ ਹੈ ਜੀ ਇਹ। ਇਹਦੀ ਪ੍ਰਾਈਸ ਰਹਿਣੀ ਅੱਠ ਸੌ ਰੁਪਏ ਜੀ, ਕਿਉਂਕਿ ਖਾਦੀ ਤੇ ਬਣਿਆ ਹੋਇਆ, ਅੱਠ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਅੱਗੇ ਆਊਗਾ ਜੀ pink peach colour, peach colour ਦੇ ਵਿੱਚ ਆਊਗਾ ਜੀ ਇਹ ਵਾਲਾ ਕਲਰ। ਦੇਖੋ ਜੀ, ਇਹ ਪੀਚ ਕਲਰ ਆਊਗਾ, ਪੂਰਾ ਫੁੱਲ ਹੈਵੀ ਨੈਕ ਹੈ ਜੀ ਬਣਿਆ ਹੋਇਆ। ਚੈੱਕ ਕਰੋ, ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਇਹਦੀ ਰਹਿਣੀ ਹੈ ਜੀ ਸਾਢੇ ਸੱਤ ਸੌ, ਕੈਮਰਿਕ ਤੇ ਆ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ ਜੀ। ਤੇ ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।